ਮੁਲਾਜ਼ਮ ਏਕਤਾ, ਮੁਲਾਜ਼ਮ ਏਕਤਾ। ਮੁਲਾਜ਼ਮ ਏਕਤਾ। ਨਰੇਸ਼ ਧੀਂਗਾਨ ਜੀ, ਸੰਘਰਸ਼ ਕਰੋ,
हम तुम्हारे साथ हैं।
ਨਰੇਸ਼ ਧੀਂਗਾਨ ਜੀ, ਸੰਘਰਸ਼ ਕਰੋ, ਮੁਲਾਜ਼ਮ ਏਕਤਾ।
ਅੱਜ ਨਗਰ ਨਿਗਮ ਕਰਮਚਾਰੀ ਯੂਨੀਅਨ ਵੱਲੋਂ ਦੋ ਘੰਟੇ ਦੀ ਜਿਹੜੀ ਗੇਟ ਰੈਲੀ ਕੀਤੀ ਗਈ ਹੈ, ਜਿਹਦੇ ਵਿੱਚ ਲੰਬੇ ਸਮੇਂ ਤੋਂ ਜੋ ਪੰਜਾਬ ਸਰਕਾਰ ਨੇ, ਲੋਕਲ ਬਾਡੀ ਮੰਤਰੀ ਨੇ ਇੱਕ ਵਾਅਦਾ ਕੀਤਾ ਸੀ ਔਰ ਸਾਡੇ ਲੁਧਿਆਣੇ ਦੇ ਛੇ ਦੇ ਛੇ ਐਮਐਲਏ ਅਤੇ ਸੱਤਵੇਂ ਜਿਹੜੇ ਸਾਡੇ ਅੱਜ ਮੰਤਰੀ ਸਾਹਿਬ ਆ, ਇਹ ਵਾਅਦਾ ਕਰਿਆ ਸੀ ਕਿ ਜਿਹੜੇ ਵੀ ਸਫਾਈ ਸੇਵਕ ਹੈ, ਸੀਵਰਮੈਨ ਹੈ, ਮਾਲੀ ਬੇਲਦਾਰ ਹੈ ਜਾਂ ਦਰਜਾ ਚਾਰ ਦੇ ਸਾਰੇ ਮੁਲਾਜ਼ਮ ਹੈ, ਇੱਕ ਵੀ ਕੋਈ ਕੱਚਾ ਨਹੀਂ ਰਹਿਣ ਦੇਵਾਂਗੇ, ਸਾਰੇ ਪੱਕੇ ਕਰਾਂਗੇ। ਪਰ ਉਹ ਮੁਲਾਜ਼ਮਾਂ ਦੇ ਨਾਲ ਵਾਅਦਾ ਖਿਲਾਫੀ ਹੋਈ ਹੈ। ਅੱਜ ਮੁਲਾਜ਼ਮ ਜਿਹੜੇ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰ ਰਹੇ ਆ, ਕਿਉਂਕਿ ਕਰੀਬ ਨੌ ਸੌ ਦੇ ਕਰੀਬ ਓਵਰ ਏਜ ਹੈ, ਜਿਹੜਾ ਦੀ ਓਵਰ ਏਜ ਕਾਰਪੋਰੇਸ਼ਨ ਦੇ ਵਿੱਚ ਕੰਮ ਕਰਦੇ ਹੋਏ ਹੋਈ ਆ। ਕਿਸੇ ਨੂੰ ਪੰਦਰਾਂ ਸਾਲ ਹੋ ਗਏ ਕੰਮ ਕਰ ਰਿਹਾ, ਕੋਈ ਵੀਹ ਸਾਲ ਹੋ ਗਏ, ਕਿਸੇ ਨੂੰ ਪੱਚੀ ਸਾਲ ਹੋ ਗਏ, ਤਾਂ ਉਹਨਾਂ ਨੂੰ ਜਿਹੜੇ ਬਿਆਲੀ ਸਾਲ ਤੋਂ ਉੱਤੇ ਸੀ, ਉਹਨਾਂ ਨੂੰ ਕੱਢ ਦਿੱਤਾ ਗਿਆ। ਜਦ ਕਿ ਸਾਨੂੰ ਇਹ ਗੱਲ ਕਹੀ ਸੀ ਨੂੰ ਵੀ ਭਾਵੇਂ ਕਿਸੇ ਨੂੰ ਦਸ ਸਾਲ ਮਿਲੇ ਜਾਂ ਅੱਠ ਸਾਲ ਮਿਲੇ, ਪਰ ਅਸੀਂ ਸਾਰੇ ਪੱਕੇ ਕਰਾਂਗੇ। ਇੱਕ ਤਾਂ ਅਸੀਂ ਉਹ ਮੰਗ ਪੱਤਰ ਦਿੱਤਾ, ਕਮਿਸ਼ਨਰ ਸਾਹਿਬ ਤਾਂ ਡਿਪਟੀ ਮੇਅਰ ਸਾਹਿਬ ਮਿਲੇ ਸੀ, ਉਹਨਾਂ ਨੇ ਸਾਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਇਆ ਕਿ ਅਸੀਂ ਸਾਰੇ ਜਿਹੜੇ ਓਵਰੇਜ ਆ, ਉਹ ਪੱਕੇ ਕਰਾਂਗੇ। ਦੂਜੀ ਡਿਮਾਂਡ ਸੀ ਸਾਡੀ ਕਿ ਪੰਜਾਬ ਸਰਕਾਰ ਨੇ ਕਿਹਾ ਸੀ ਕਿ ਜਿਹੜਾ ਕੋਈ ਵੀ ਕੱਚਾ ਮੁਲਾਜ਼ਮ ਜਿਹੜਾ ਹੁਣ ਭਰਤੀ ਨਹੀਂ ਕਰਾਂਗੇ, ਅਸੀਂ ਸਿੱਧੀ ਭਰਤੀ ਪੱਕਿਆਂ ਦੀ ਕਰਾਂਗੇ। ਉਹ ਵੀ ਵਾਅਦਾ ਖਿਲਾਫੀ ਹੋਈ ਆ। ਉਹ ਸੌ ਦੇ ਉੱਤੇ ਲੁਧਿਆਣੇ ਦੇ ਵਿੱਚ ਠੇਕੇਦਾਰੀ ਸਿਸਟਮ ਤੇ ਮੁਲਾਜ਼ਮ ਰੱਖੇ ਜਾ ਰਹੇ ਆ, ਕਰੀਬ ਤਿੰਨ ਚਾਰ ਸੌ ਮੁਲਾਜ਼ਮ ਹੈ। ਮੇਰੇ ਜਿਹੜਾ ਨੋਟਿਸ 'ਚ ਮੈਨੂੰ ਦੱਸਿਆ ਗਿਆ ਵਾ ਵੀ ਇੰਨੇ ਤੋਂ ਜ਼ਿਆਦਾ ਜਿਹੜੇ ਉਹ ਭਰਤੀ ਕਰ ਲਏ ਗਏ ਆ ਠੇਕੇਦਾਰੀ ਤੌਰ ਤੇ। ਤਾਂ ਇਹ ਸਾਡੀ ਮੰਗ ਹੈ ਮੁੱਖ ਮੰਤਰੀ ਸਾਹਿਬ ਨੂੰ ਵੀ, ਕਮਿਸ਼ਨਰ ਸਾਹਿਬ ਨੂੰ ਅਤੇ ਲੁਧਿਆਣਾ ਦੇ ਮੇਅਰ ਸਾਹਿਬ ਨੂੰ ਵੀ ਜਿਹੜਾ ਠੇਕੇਦਾਰੀ ਸਿਸਟਮ ਖਤਮ ਕਰਕੇ ਉਹ ਜਿਹੜੇ ਮੁਲਾਜ਼ਮ ਰੱਖੇ ਗਏ ਆ, ਉਹਨਾਂ ਨੂੰ ਸਿੱਧਾ ਕਾਰਪੋਰੇਸ਼ਨ ਦੇ ਅੰਡਰ ਉਹਨਾਂ ਨੂੰ ਰੱਖਿਆ ਜਾਵੇ। ਤੀਜੀ ਸਾਡੀ ਡਿਮਾਂਡ ਹੈ ਕਿ ਜੋ ਸੈਂਟਰੀ ਸੁਪਰਵਾਈਜ਼ਰ ਆ, ਉਹਨਾਂ ਦੀ ਮੇਰੇ ਖਿਆਲ ਲਿਸਟ ਵੀ ਬਣੀ ਹੋਈ ਆ ਔਰ ਸਾਨੂੰ ਨਹੀਂ ਪਤਾ ਕਿ ਉਹ ਲਿਸਟ ਸਹੀ ਆ ਜਾਂ ਗਲਤ ਆ, ਪਰ ਅਸੀਂ ਚਾਹੁੰਦੇ ਆ ਕਿ ਉਹ ਸੀਨੀਅਰਟੀ ਲਿਸਟ ਬਣਾਈ ਜਾਵੇ। ਜਿਹੜੇ ਪੁਰਾਣੇ ਮੁਲਾਜ਼ਮ ਕੰਮ ਕਰ ਰਹੇ ਆ, ਦੁਨੀਆ ਤਜਰਬਾ ਬਹੁਤ ਲੰਬਾ ਵਾ, ਉਹਨਾਂ ਨੂੰ ਸੈਂਟਰੀ ਸੁਪਰਵਾਈਜ਼ਰ ਲਾਇਆ ਜਾਵੇ ਔਰ ਉਹਦੀ ਸੀਨੀਅਰਟੀ ਬਣਾ ਕੇ ਉਹਨਾਂ ਨੂੰ ਸੁ ਸੈਨੇਟਰੀ ਸੁਪਰਵਾਈਜ਼ਰ ਲਾਇਆ ਜਾਵੇ। ਚੌਥੀ ਡਿਮਾਂਡ ਆ ਸਾਡੀ ਕਿ ਸਾਡਾ ਜਦੋਂ ਮੁਲਾਜ਼ਮ ਹੈ, ਜਿਹੜਾ ਸਫਾਈ ਸੇਵਕ ਹੈ, ਸੀਵਰਮੈਨ ਹੈ, ਮਾਲੀ ਬੇਲਦਾਰ ਹੈ, ਔਰ ਕਾਰਪੋਰੇਸ਼ਨ ਦੇ ਵਿੱਚ ਇਹ ਸਾਰੇ ਮੁਲਾਜ਼ਮ ਹੈ ਜਿਹੜੇ ਵੀ, ਜਦੋਂ ਬਿਮਾਰ ਹੋ ਜਾਂਦੇ ਆ, ਹਸਪੀਟਲ ਵਿੱਚ ਜਾਂਦੇ ਆ, ਤਾਂ ਉਹਨਾਂ ਦੇ ਕੋਲ ਰੁਪਈਏ ਨਹੀਂ ਹੁੰਦੇ, ਕਿਉਂਕਿ ਹਸਪੀਟਲ ਨੇ ਤਾਂ ਪਹਿਲਾਂ ਫਾਈਲ ਮੰਗਣੀ, ਫਿਰ ਉਸ ਤੋਂ ਬਾਅਦ ਰੁਪਈਏ ਕਹਿਣਾ ਜੀ ਪੰਜਾਹ ਹਜ਼ਾਰ ਜਮ੍ਹਾਂ ਕਰਾ ਦਿਓ, ਤਾਂ ਮੁਲਾਜ਼ਮਾਂ ਦੇ ਕੋਲ ਹੁੰਦੇ ਨਹੀਂ। ਉਹ ਅਸੀਂ ਮੰਗ ਕੀਤੀ ਆ ਕਿ ਇਹਨਾਂ ਦੀ ਹੈਲਥ ਇੰਸ਼ੋਰੈਂਸ ਕਰਾ ਕੇ ਕੈਸ਼ਲੈਸ ਜਿਹੜਾ ਕਾਰਡ ਹੈ, ਉਹ ਇਹਨਾਂ ਨੂੰ ਇਸ਼ੂ ਕੀਤਾ ਜਾਵੇ, ਤਾਂ ਜੋ ਇਹ ਆਪਣਾ ਇਲਾਜ ਕਰਾ ਕੇ ਆਰਾਮ ਨਾਲ ਆ ਜਾਣ, ਤਾਂ ਇਹਨਾਂ ਨੂੰ ਕੋਈ ਇਹੋ ਜਿਹੀ ਤੰਗੀ ਨਾ ਹੋਵੇ ਕਿ ਕਈ ਵਾਰੀ ਵਿਆਜ 'ਤੇ ਇਹਨਾਂ ਨੂੰ ਰੁਪਈਏ ਲੈਣੇ ਪੈ ਜਾਂਦੇ ਆ। ਔਰ ਸ਼ਾਹੂਕਾਰ ਜਿਹੜੇ ਹੈਗੇ ਆ, ਬਹੁਤ ਸਾਰੇ ਸ਼ਾਹੂਕਾਰ ਆ ਸਾਡੇ ਸਮਾਜ ਦੇ ਵਿੱਚ ਵੀ ਪੈਦਾ ਹੋਏ ਆ ਨਵੇਂ ਨਵੇਂ, ਉਹ ਇਹਨਾਂ ਦੇ ਘਰ ਤੱਕ ਹੜੱਪ ਲੈਂਦੇ ਆ। ਤਾਂ ਤਾਂ ਜੋ ਇਹਨਾਂ ਦਾ ਘਰ ਬਚਿਆ ਰਹੇ, ਇਹਨਾਂ ਦੇ ਬੱਚੇ ਵਧੀਆ ਪੜ੍ਹਾਈ ਲਿਖਾਈ ਕਰ ਸਕਣ। ਇਹ ਸਾਰੀਆਂ ਸਾਡੀ ਚਾਰੇ ਚਾਰੇ ਡਿਮਾਂਡਾਂ ਸੀ ਔਰ ਸਾਨੂੰ ਆਸ਼ਵਾਸਨ ਦਿੱਤਾ ਵੀ ਅਸੀਂ ਜਲਦੀ ਪੂਰਾ ਕਰਾਂਗੇ। ਪਰ ਮੈਂ ਕਹਿਣਾ ਚਾਹੁੰਦਾ ਮੈਂ ਕਿ ਸਰਕਾਰ ਤਾਂ ਅੱਜ ਲੁਧਿਆਣੇ ਦੇ ਦੁਆਰ 'ਤੇ ਬੈਠੀ ਆ, ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਗੇੜੇ ਇੱਥੇ ਲੱਗ ਰਹੇ ਆ, ਮੰਤਰੀ ਸਾਹਿਬ ਇੱਥੇ ਆ, ਸਾਰੇ ਆ। ਤਾਂ ਇਸ ਕਰਕੇ ਇਹਨਾਂ ਨੂੰ ਇਲੈਕਸ਼ਨ ਹੋਣ ਤੋਂ ਪਹਿਲਾਂ ਪਹਿਲਾਂ ਅਸੀਂ ਚਾਹੁੰਦੇ ਹਾਂ ਕਿ ਜਿਹੜੀਆਂ ਡਿਮਾਂਡਾਂ ਹੈਗੀਆਂ, ਜੈਨੂਅਨ ਡਿਮਾਂਡਾਂ ਵਾ, ਔਰ ਉਹ ਡਿਮਾਂਡਾਂ ਵਾ ਜਿਹੜੀ ਸਰਕਾਰ ਨੇ ਸਾਡੇ ਨਾਲ ਵਾਅਦਾ ਕਰਿਆ ਸੀ ਵੀ ਅਸੀਂ ਇਹਨਾਂ ਨੂੰ ਪੱਕਿਆ ਕਰਾਂਗੇ। ਔਰ ਪਰ ਜੇ ਇਹ ਇਲੈਕਸ਼ਨ ਹੋਣ ਤੋਂ ਪਹਿਲਾਂ ਪਹਿਲਾਂ ਡਿਮਾਂਡ ਨਹੀਂ ਸਾਡੀ ਪੂਰੀ ਕਰਦੇ, ਤਾਂ ਸਾਨੂੰ ਮਜਬੂਰਨ ਹੋ ਕੇ ਜਿਹੜਾ ਹਲਕਾ ਵੈਸਟ ਆ, ਉੱਥੇ ਮਾਨਯੋਗ ਸਾਡੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਸਾਹਿਬ ਹੈ ਸੰਜੀਵ ਅਰੋੜਾ ਜੀ, ਔਰ ਅੱਜ ਕੱਲ੍ਹ ਉਹ ਗਰੰਟ ਗਰਾਂਟਾਂ ਵੀ ਬਹੁਤ ਖੁੱਲ੍ਹੇ ਗੱਫੇ ਦੇ ਰਹੇ ਆ, ਪਰ ਉਹ ਗੱਫਿਆਂ ਦਾ ਵੀ ਕੋਈ ਫਾਇਦਾ ਨਹੀਂ ਹੋਣਾ ਜੇ ਮੁਲਾਜ਼ਮਾਂ ਨੂੰ ਤੁਸੀਂ ਪੱਕਾ ਨਾ ਕਰਿਆ, ਕਿਉਂਕਿ ਮੁਲਾਜ਼ਮਾਂ ਦੇ ਅੱਜ ਬੱਚੇ ਬਿਲਕਦੇ ਪਏ ਆ। ਜਦੋਂ ਤੁਸੀਂ ਨਵਿਆਂ ਨੂੰ ਨਿਯੁਕਤੀ ਪੱਤਰ।
ਜੀ ਸਰ, ਅੱਜ ਇੱਕ ਮੰਗ ਪੱਤਰ ਦਿੱਤਾ ਗਿਆ ਵੀ ਕਿਹੜੀ ਕਿਹੜੀ ਮੰਗਾਂ ਲੈ ਕੇ ਦਿੱਤਾ?
ਇਹ ਜਿਹੜਾ ਨਗਰ ਨਿਗਮ ਕਰਮਚਾਰੀ ਯੂਨੀਅਨ ਵੱਲੋਂ ਮੰਗ ਪੱਤਰ ਦਿੱ- ਦਿੱਤਾ ਗਿਆ ਹੈ, ਇਹਨਾਂ ਦੀ ਲੌਂਗ ਪੈਂਡਿੰਗ ਡਿਮਾਂਡ ਸੀ ਕਿ ਜਿੰਨੇ ਓਵਰ ਏਜ ਆਪਣੇ ਮੁਲਾਜ਼ਮ ਪੱਕੇ ਹੋਣ ਤੋਂ ਰਹੇ, ਉਹਨਾਂ ਨੂੰ ਪੱਕਾ ਕੀਤਾ ਜਾਵੇ। ਉਸ ਤੋਂ ਇਲਾਵਾ ਜਿਹੜਾ ਆਊਟਸੋਰਸ 'ਤੇ ਭਰਤੀ ਭਰਤੀ ਕੀਤੀ ਜਾ ਰਹੀ ਹੈ, ਉਹਨੂੰ ਬੰਦ ਕੀਤਾ ਜਾਵੇ, ਜਾਂ ਜਿਹੜੇ ਸੈਨੀਟਰੀ ਸੁਪਰਵਾਈਜ਼ਰ ਹੈ, ਇਹਨਾਂ ਦਾ ਉਸੀ ਸੀਨੀਅਰਟੀ ਬੇਸਿਸ 'ਤੇ ਰੱਖਿਆ ਜਾਵੇ। ਔਰ ਇਹਨਾਂ ਦੀ ਇੱਕ ਹੋਰ ਮੰਗ ਸੀਗੀ ਆਪਣਾ ਕਿ ਕੈਸ਼ਲੈਸ ਪਾਲਿਸੀ ਤੋਂ ਇਹਦੀ ਜਿਹੜੀ ਮੈंने ਜਿੱਦਾਂ ਦੱਸਿਆ ਕਿ ਆਪਣਾ ਜਿਹੜੇ ਓਵਰ ਏਜ ਰਹਿ ਗਏ ਸੀਗੇ, ਇਹਨਾਂ ਦੇ ਲਈ ਪਾਲਿਸੀ ਅੰਡਰ ਕੰਸੀਡਰੇਸ਼ਨ ਹੈ।
ਕੈਸ਼ਲੈਸ ਪਾਲਿਸੀ।
ਉਹ ਪਾਲਿਸੀ ਅਸੀਂ ਬਣਾ ਰਹੇ ਹਾਂ, ਜਿਹੜੇ ਹਾਊਸ ਦੀ ਮੀਟਿੰਗ ਹੋਣੀ, ਉਹਦੇ ਵਿੱਚ ਆਪਾਂ ਪੁੱਟ ਕਰਾਂਗੇ। ਜਿਹੜਾ ਆਊਟਸੋਰਸ ਹੈ, ਉਹ ਗਵਰਨਮੈਂਟ ਲੈਵਲ ਦਾ ਮਸਲਾ ਹੈ। ਅਸੀਂ ਇਹ ਮੰਗ ਪੱਤਰ ਸਰਕਾਰ ਨੂੰ ਭੇਜ ਕੇ ਰਿਕੁਐਸਟ ਕਰਾਂਗੇ ਕਿ ਇਹਦੇ ਬਾਰੇ ਵੀ ਸਰਕਾਰ ਸੋਚ ਵਿਚਾਰ ਕਰੇ, ਆਪਣਾ ਫੈਸਲਾ ਲਏ। ਅਤੇ ਜਿਹੜੇ ਬਾਕੀ ਦੋਨੋਂ ਫੈਸਲੇ ਅੰਡਰ ਕੰਸੀਡਰੇਸ਼ਨ ਹੈ, ਜਿੱਦਾਂ ਇਹ ਸੈਨੇਟਰੀ ਸੁਪਰਵਾਈਜ਼ਰ ਦੀ ਪ੍ਰਮੋਸ਼ਨ ਵਾਲਾ, ਇਹ ਤਾਂ ਸਾਡਾ ਜਲਦੀ ਹੋ ਜਾਣਾ ਹੈ, ਜਾਂ ਕੈਸ਼ਲੈਸ ਵਾਲਾ, ਇਹ ਵੀ ਸਾਡਾ ਕੰਮ ਬੜੀ ਜਲਦੀ ਹੋ ਜਾਣਾ ਹੈ। ਮੰਤਰੀ ਸਾਹਿਬ ਵੀ ਇਹਦਾ ਰੈਗੂਲਰ ਫੋਲੋ ਕਰ ਰਹੇ ਹੈ, ਰੈਗੂਲਰ ਇੰਟਰਸਟ ਲੈ ਰਹੇ ਹੈ, ਤਾਂ ਇਹ ਕੰਮ ਵੀ ਸਾਡਾ ਜਲਦੀ ਹੋ ਜਾਣਾ।
ਸਰ, ਜਿਹੜੇ ਓਵਰੇਜ ਪੱਕੀ ਕਰਨ ਦੀ ਗੱਲ ਹੈ?
ਉਹ ਸਭ ਤੋਂ ਇੰਪੋਰਟੈਂਟ ਮੰਗ ਹੈ। ਉਹ ਉਹਦੇ ਬਾਰੇ ਮੈਂ ਕਹਿ ਰਹਾ ਹੂੰ ਕਿ ਉਹ ਪਾਲਿਸੀ ਦਾ ਮੈਟਰ ਹੈ। ਹਾਊਸ ਪਾਲਿਸੀ ਬਣਾ ਰਹੀ ਹੈ, ਅਸੀਂ ਇੱਕ ਪਾਲਿਸੀ ਪੁੱਟ ਅਪ ਕਰਾਂਗੇ ਔਰ ਕੋਸ਼ਿਸ਼ ਕਰਾਂਗੇ ਉਸ ਪਾਲਿਸੀ में केवल सफाई सेवक नहीं।